ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। maharashtra ਦੇ ਮੁੱਖ ਮੰਤਰੀ eknath shinde ਨੇ ਨਾਗਪੁਰ ਵਿੱਚ ਇੱਕ ਚੋਣ ਸਭਾ ਨੂੰ ਕੀਤਾ ਸੰਬੋਧਿਤ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਵਿੱਚ ਰਾਜਾ ਦਾ ਬੇਟਾ ਰਾਜਾ ਨਹੀਂ ਬਣਦਾ, ਜੋ ਕੰਮ ਕਰਦਾ ਉਸ ਨੂੰ ਰਾਜਾ ਬਣਾਇਆ ਜਾਂਦਾ ਹੈ। ਮੈਂ ਸੂਬੇ ਦਾ ਮੁੱਖ ਮੰਤਰੀ ਹਾਂ, ਲੇਕਿਨ ਫਿਰ ਵੀ ਇੱਕ ਵਰਕਰ ਦੀ ਤਰ੍ਹਾਂ ਕੰਮ ਕਰਦਾ ਹਾਂ। ਉਹਨਾਂ ਨੇ ਅੱਗੇ ਕਿਹਾ ਕਿ ਬਾਲਾ ਸਾਹਿਬ ਠਾਕਰੇ ਆਪਣੇ ਸਹਿਯੋਗੀਆਂ ਨੂੰ ਆਪਣਾ ਦੋਸਤ ਮੰਨਦੇ ਸਨ, ਲੇਕਿਨ udhav thakkarey ਸਾਨੂੰ ਆਪਣੇ ਘਰ ਦਾ ਨੌਕਰ ਸਮਝਦੇ ਹਨ। ਦੇਸ਼ ਦੇ ਚੌਦਾਂ ਸੂਬਿਆਂ ਵਿੱਚ ਅੱਜ ਤੋਂ ਹੋਇਆ ਬਰਸਾਤ ਦਾ ਅਲਰਟ ਜਾਰੀ। ਮੌਸਮ ਵਿਭਾਗ ਦੇ ਮੁਤਾਬਿਕ ਉੜੀਸਾ, ਮੱਧ ਪ੍ਰਦੇਸ਼, maharashtra, ਛੱਤੀਸਗੜ੍ਹ ਵਿੱਚ ਅੱਜ ਬਰਸਾਤ ਦੇ ਨਾਲ ਗੜੇਮਾਰੀ ਦੀ ਵੀ ਸੰਭਾਵਨਾ ਜਤਾਈ ਗਈ ਹੈ। ਉੱਥੇ ਕੇਰਲ, ਤੇਲੰਗਾਨਾ, ਬਿਹਾਰ, ਝਾਰਖੰਡ, ਪੱਛਮੀ ਬੰਗਾਲ, ਅਸਮ, ਸਿੱਕਮ, ਮੇਘਾਲਿਆ ਅਤੇ ਅਰੁਣਾਚਲ ਪ੍ਰਦੇਸ਼ ਵਿੱਚ ਹਲਕੀ ਬਰਸਾਤ ਦੀ ਜਤਾਈ ਗਈ ਸੰਭਾਵਨਾ। ਗੁਜਰਾਤ, ਗੋਆ, ਕਰਨਾਟਕਾ, ਕੇਰਲ, ਤੇਲੰਗਾਨਾ, ਆਂਧਰਾ ਪ੍ਰਦੇਸ਼, ਤਮਿਲਨਾਡੂ ਅਤੇ ਪੁਡੂਚੇਰੀ ਵਿੱਚ ਰਹੇਗਾ ਲੋ ਦਾ ਅਸਰ। ਕੇਂਦਰ ਦੀ modi sarkar ਨੇ ਚੀਨ ਸੀਮਾ ਯਾਨੀ ਐਲਏਸੀ ਤੋਂ ਲੱਗੇ ਪਿੰਡਾਂ ਦੇ ਨੂੰ ਡਿਵੈਲਪ ਕਰਨ ਦੇ ਲਈ ਵਾਈਬ੍ਰੈਂਟ ਵਿਲੇਜਸ ਪ੍ਰੋਗਰਾਮ ਦਾ ਕੀਤਾ ਆਗਾਜ਼। ਇਸ ਦੇ ਤਹਿਤ ਅਰੁਣਾਚਲ ਪ੍ਰਦੇਸ਼, ਸਿੱਕਿਮ, ਉੱਤਰਾਖੰਡ, ਹਿਮਾਚਲ ਅਤੇ ਕੇਂਦਰ ਸ਼ਾਸਿਤ ਸੂਬੇ ਲੱਦਾਖ ਦੇ ਉੱਨੀ ਜ਼ਿਲ੍ਹਿਆਂ ਦੇ ਛਿਆਲੀ ਬਲਾਕਾਂ ਵਿੱਚ ਤਿੰਨ ਹਜ਼ਾਰ ਪਿੰਡਾਂ ਨੂੰ ਚੁਣਿਆ ਗਿਆ। ਅਰੁਣਾਚਲ ਪ੍ਰਦੇਸ਼, ਉੱਤਰਾਖੰਡ ਅਤੇ ਲੱਦਾਖ ਦੇ ਵਿੱਚ ਐਲਏਸੀ ਦੇ ਨਜ਼ਦੀਕ ਬਸੇ ਜੋ ਪਿੰਡ ਹਨ ਸੁੰਨੇ ਹੋ ਰਹੇ ਸਨ, ਉਹ ਮੁੜ ਤੋਂ ਹੋਣਗੇ ਆਬਾਦ। ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਨੇ ਮੁੜ ਤੋਂ ਭਾਰਤ ਖਿਲਾਫ ਜ਼ਹਿਰ ਉਗਲਿਆ। ਪੰਨੂ ਨੇ modi sarkar ਖਿਲਾਫ ਮੋਰਚਾ ਖੋਲ੍ਹਣ ਦੀ ਗੱਲ ਕਹਿੰਦਿਆਂ ਹੋਇਆਂ ਕਿਹਾ ਕਿ ਉਸ ਦਾ ਸੰਗਠਨ ਸਿੱਖ ਫਾਰ ਜਸਟਿਸ ਤਥਾਕਥਿਤ ਖਾਲਿਸਤਾਨੀ ਜਨਮਤ ਸੰਗ੍ਰਹਿ ਦੇ ਲਈ ਅਭਿਆਨ ਜਾਰੀ ਰੱਖੇਗਾ। ਪੰਨੂ ਨੇ ਉੱਨੀ ਅਪ੍ਰੈਲ ਤੋਂ ਸ਼ੁਰੂ ਹੋਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਇੱਕ ਸਾਜ਼ਿਸ਼ ਰਚਣ ਦੀ ਗੱਲ ਆਖੀ। ਆਮ ਆਦਮੀ ਪਾਰਟੀ ਦੇ ਆਗੂ ਅਤੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਇਲੈਕਟੋਰਲ ਬੌਂਡ ਨੂੰ ਲੈ ਕੇ ਕੇਂਦਰ ਸਰਕਾਰ, ਮੋਦੀ ਅਤੇ ਭਾਜਪਾ ਤੇ ਤਿੱਖੇ ਹਮਲੇ ਕੀਤੇ। ਸੰਜੇ ਸਿੰਘ ਨੇ ਦਾਅਵਾ ਕੀਤਾ ਕਿ ਦੇਸ਼ ਵਿੱਚ ਇਲੈਕਟੋਰਲ ਬੌਂਡ ਦੇ ਨਾਮ ਤੇ ਵੱਡਾ ਭ੍ਰਿਸ਼ਟਾਚਾਰ ਹੋਇਆ, ਕੰਪਨੀਆਂ ਨੂੰ tax ਵਿੱਚ ਛੋਟ ਦਿੱਤੀ ਗਈ। ਆਪ ਆਗੂ ਸੰਜੇ ਸਿੰਘ ਨੇ ਕਿਹਾ ਕਿ ਛੇ ਕੰਪਨੀਆਂ ਅਜਿਹੀਆਂ ਹਨ ਜਿਨ੍ਹਾਂ ਨੂੰ ਆਪਣੇ ਕੁੱਲ ਮੁਨਾਫੇ ਤੋਂ ਜ਼ਿਆਦਾ bjp ਨੂੰ ਚੰਦਾ ਦਿੱਤਾ ਗਿਆ। ਹਰਿਆਣਾ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਨਨਾਇਕ ਜਨਤਾ ਪਾਰਟੀ ਵਿੱਚ ਫਿਰ ਹੋਈ ਬਗਾਵਤ ਸ਼ੁਰੂ। ਹੁਣ ਸੂਬਾ ਸਕੱਤਰ ਨਿਸ਼ਾਨ ਸਿੰਘ ਨੇ ਪਾਰਟੀ ਨੂੰ ਕਿਹਾ ਅਲਵਿਦਾ। ਉਹਨਾਂ ਨੇ ਅੱਜ ਪਾਰਟੀ ਹਾਈਕਮਾਨ ਨੂੰ ਮੌਖਿਕ ਰੂਪ ਦੇ ਨਾਲ ਪਾਰਟੀ ਛੱਡਣ ਦੀ ਜਾਣਕਾਰੀ ਦਿੱਤੀ ਹੈ। ਜਲਦ ਹੀ ਲਿਖਤੀ ਅਸਤੀਫਾ ਕੌਮੀ ਪ੍ਰਧਾਨ ਅਜੇ ਸਿੰਘ ਚੌਟਾਲਾ ਨੂੰ ਸੌਂਪਿਆ ਜਾਵੇਗਾ। ਨਿਸ਼ਾਨ ਸਿੰਘ ਨੇ congress ਵਿੱਚ ਜਾਣ ਦੀ ਅਟਕਲਾਂ ਲਗਾਈਆਂ ਜਾ ਰਹੀਆਂ ਹਨ। ਦਸੰਬਰ ਦੋ ਹਜ਼ਾਰ ਅਠਾਰਾਂ ਵਿੱਚ ਉਹਨਾਂ ਨੇ jjp ਬਣਨ ਦੇ ਨਾਲ ਹੀ ਉਹਨਾਂ ਨੂੰ ਸੂਬਾ ਸਕੱਤਰ ਦੀ ਦਿੱਤੀ ਗਈ ਸੀ ਨਿਯੁਕਤੀ। ਹਰਿਆਣਾ ਦੀ ਕਰਨਾਲ ਲੋਕ ਸਭਾ ਸੀਟ ਤੋਂ ਸਾਬਕਾ ਮੁੱਖ ਮੰਤਰੀ manohar lal khattar ਦੇ ਖਿਲਾਫ congress ਸੈਲੀਬ੍ਰਿਟੀ ਕਾਰਡ ਖੇਡਣ ਦੀ ਕਰ ਰਹੀ ਹੈ ਤਿਆਰੀ। ਇੱਥੋਂ ਬਾਲੀਵੁੱਡ ਸਟਾਰ sanjay dutt ਲੋਕ ਸਭਾ ਚੋਣ ਲੜ ਸਕਦੇ ਹਨ। congress ਦੀ ਕੇਂਦਰੀ ਚੋਣ ਸਮਿਤੀ ਸੀਈਸੀ ਦੀ ਮੀਟਿੰਗ ਵਿੱਚ ਸੋਨੀਆ ਗਾਂਧੀ ਅਤੇ ਮੱਲਿਕਾਰਜੁਨ ਖੜਗੇ ਅਤੇ ਕੇਸੀ ਵੇਣੂਗੋਪਾਲ ਦੀ ਮੌਜੂਦਗੀ ਵਿੱਚ ਕਰਨਾਲ ਸੀਟ ਤੇ sanjay dutt ਦੇ ਨਾਮ ਤੇ ਹੋ ਰਹੀ ਹੈ ਚਰਚਾ।
ਹਰਿਆਣਾ ਦੀ ਸਿਆਸਤ ਵਿੱਚ ਟ੍ਰੈਜਡੀ ਕਿੰਗ ਤੋਂ ਲੈ ਕੇ ਬੇਬਾਕ ਟਿੱਪਣੀਆਂ ਨੂੰ ਲੈ ਕੇ ਮਸ਼ਹੂਰ ਸਾਬਕਾ ਕੇਂਦਰੀ ਮੰਤਰੀ ਚੌਧਰੀ ਬਰਿੰਦਰ ਸਿੰਘ ਦਸ ਸਾਲਾਂ ਬਾਅਦ ਫਿਰ ਤੋਂ ਮੁੜ congress ਦੇ ਵਿੱਚ ਕਰਨ ਜਾ ਰਹੇ ਵਾਪਸੀ। ਬਰਿੰਦਰ ਸਿੰਘ ਦੇ ਆਉਣ ਦੇ ਨਾਲ ਨਿਸ਼ਚਿਤ ਰੂਪ ਤੋਂ ਬਾਂਗਰ ਬੈਲਟ ਵਿੱਚ congress ਨੂੰ ਮਜ਼ਬੂਤੀ ਮਿਲੇਗੀ। ਜਾਟਾਂ ਦੇ ਦਬਦਬਾ ਵਾਲੇ ਜੀਂਦ ਅਤੇ ਇਸ ਤੋਂ ਲੱਗਦੇ ਏਰੀਏ ਦੇ ਵਿੱਚ ਬਾਂਗਰ ਬੈਲਟ ਕਿਹਾ ਜਾਂਦਾ ਹੈ ਅਤੇ ਇਸ ਇਲਾਕੇ ਵਿੱਚ ਕਿਸਾਨਾਂ ਦੇ ਵੱਡੇ ਆਗੂ ਰਹੇ ਸਰ ਛੋਟੂ ਰਾਮ ਦੇ ਨਾਤੀ ਬਰਿੰਦਰ ਸਿੰਘ ਦੀ ਮਜ਼ਬੂਤ ਪਕੜ ਦੱਸੀ ਜਾਂਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਆਮ ਆਦਮੀ ਪਾਰਟੀ ਆਪ ਦੇ ਸਟਾਰ ਪ੍ਰਚਾਰਕ ਦੀ ਭੂਮਿਕਾ ਵਿੱਚ ਆਉਣਗੇ ਨਜ਼ਰ। ਉਹ ਅੱਜ ਤੋਂ ਹੀ ਪੜੋਸੀ ਸੂਬਾ ਹਰਿਆਣਾ ਸਣੇ ਵੱਖ-ਵੱਖ ਸੂਬਿਆਂ ਵਿੱਚ ਜਾ ਕੇ ਆਪ ਉਮੀਦਵਾਰਾਂ ਦੇ ਪੱਖ ਵਿੱਚ ਰੈਲੀਆਂ ਤੇ ਵੱਡੇ ਸ਼ੋਅ ਕਰਨਗੇ। ਇਸ ਦੇ ਲਈ ਪਾਰਟੀ ਹਾਈਕਮਾਨ ਨੇ ਕਸੀ ਕਮਰ। ਇਸ ਤੋਂ ਇਲਾਵਾ ਕੁਝ ਹੋਰ ਆਗੂ ਵੀ ਉਹਨਾਂ ਦੇ ਨਾਲ ਰਹਿਣਗੇ ਮੌਜੂਦ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਨਿਊ ਚੰਡੀਗੜ੍ਹ ਸਟੇਡੀਅਮ ਦੇ ਵਿੱਚ ਭਲਕੇ ਸਾਢੇ ਸੱਤ ਸ਼ਾਮ ਵਜੇ ਪੰਜਾਬ ਕਿੰਗਸ ਇਲੈਵਨ ਅਤੇ ਸਨਰਾਈਜ਼ ਹੈਦਰਾਬਾਦ ਦੇ ਵਿੱਚ ਹੋਏਗਾ ਮੁਕਾਬਲਾ। ਇਸ ਦੇ ਲਈ ਆਨਲਾਈਨ ਟਿਕਟਾਂ ਮਿਲਣੀਆਂ ਸ਼ੁਰੂ ਹੋ ਗਈਆਂ ਹਨ। ਪਿਛਲੇ ਵਾਰ ਗੁਜਰਾਤ ਦੇ ਨਾਲ ਹੋਏ ਮੈਚ ਦੇ ਵਿੱਚ ਸਾਰੀਆਂ ਟਿਕਟਾਂ ਬੁੱਕ ਹੋ ਗਈਆਂ ਸਨ, ਲੇਕਿਨ ਅਜੇ ਤੱਕ ਆਨਲਾਈਨ ਪਲੇਟਫਾਰਮ ਤੋਂ ਲਗਭਗ ਸੱਤਰ ਪ੍ਰਤੀਸ਼ਤ ਤੋਂ ਜ਼ਿਆਦਾ ਹੀ ਵੇਚੀਆਂ ਜਾ ਚੁੱਕੀਆਂ ਨੇ ਟਿਕਟਾਂ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।